ਸਤਿ ਸ੍ਰੀ ਅਕਾਲ ਮਿੱਤਰੋ, ਕੀ ਹਾਲ ਚਾਲ ਤੁਹਾਡੇ? ਮੈਂ ਤੁਹਾਡਾ ਹੈਰੀ, welcome to ਆਪਣਾ ਇੱਕ ਹੋਰ ਬਲੌਗ ਆ ਰਿਹਾ। ਛੋਟਾ ਜਿਹਾ ਬਲੌਗ ਹੈ, ਇੰਨਾ ਵੱਡਾ ਖਾਸ ਨਹੀਂ, ਛੋਟਾ ਹੀ ਆਉਣਾ ਆ। ਤੇ ਅੱਜ ਆਪਾਂ ਆਏ ਆ ਪੰਘੂੜਾ ਦੇਖਣ। ਆਪਾਂ ਨਾਂ ਦਾ ਭਰਾ ਦਾ ਇਹ ਚੀਜ਼ ਦਾ ਪਤਾ ਹੈ ਨਹੀਂ, ਤਾਂ ਆਪਾਂ ਫੇਰ ਵੀ ਆ ਗਏ ਦੇਖਣ। ਮੈਂ ਕਿਹਾ ਚੱਲ ਘੁੰਮਣ ਫਿਰਨ ਆਏ ਆ ਤਾਂ ਚੱਲ ਥੋੜ੍ਹਾ ਘੁੰਮ ਫਿਰ ਲਈਏ। ਤੇ ਆਪਾਂ ਇਕੱਲੇ ਨਹੀਂ ਆਏ, ਆਪਣੇ ਨਾਲ ਸਾਡੇ ਉਸਤਾਦ ਵੀ ਹੈ, ਸਾਡਾ ਕੋਚ ਸਾਹਿਬ ਵੀ ਆ। ਕੋਚ ਸਾਹਿਬ ਕਿੱਦਾਂ?
ਮੈਂ ਕਿਹਾ ਚੜ੍ਹਦੀ ਕਲਾ ਜੀ ਵੀਰੇ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਚੜ੍ਹਦੀ ਕਲਾ 'ਚ। ਸਾਰਿਆਂ ਨੂੰ ਕਹਿੰਦੇ ਸਤਿ ਸ੍ਰੀ ਅਕਾਲ। ਆ ਭਾਈ ਸਾਡਾ ਇੱਕ ਨਵਾਂ ਆਇਆ, ਭਾਈ ਸਾਡੇ ਇੱਕ ਨਵੇਂ ਆਏ ਹੋਏ ਆ। ਤੇ ਭਾਈ ਹੋਰ ਫੇਰ ਕੀ ਹਾਲ ਚਾਲ ਨੇ? ਕਿੱਦਾਂ ਲੱਗ ਰਿਹਾ dubai ਘੁੰਮ ਕੇ? ਪਹਿਲਾ ਦਿਨ ਹੈ, ਦੂਜਾ ਦਿਨ ਆ?
ਏਦਾਂ ਨਾ ਬੋਲ ਭਰਾਵਾ, dubai ਵਾਲਿਆਂ ਨੂੰ ਨਹੀਂ ਚਾੜ ਸਿਰੇ ਦੇ ਨਾਲ। ਕੁਛ ਨਹੀਂ ਹੈ ਵਧੀਆ ਭਰਾਵਾ, ਕੁਛ ਨਹੀਂ ਹੈ ਵਧੀਆ, ਕੁਛ ਨਹੀਂ।
ਚੱਕਰ ਕੁਛ ਨਹੀਂ ਆ, ਸਾਡਾ ਕੋਚ ਸਾਹਿਬ ਦਾ ਥੋੜਾ ਹਿਸਾਬ ਇੱਦਾਂ ਦਾ ਹੀ ਆ, ਥੋੜਾ ਜਿਹਾ ਹਿਸਾਬ ਆ ਇਹਨੂੰ ਕੋਈ ਮਤਲਬ।
ਇਹ ਨਾ ਹਲੇ ਨਵਾਂ ਨਵਾਂ ਆਇਆ, ਇਹਨੂੰ ਪਤਾ ਨਹੀਂ ਹਲੇ।
ਹਾਂ, ਤੇ ਉਸਤਾਦ ਨੂੰ ਇਹ ਕਿਹਾ ਕਿ ਚੱਲ ਬਲੌਗ 'ਚ ਲੈ ਕੇ ਆਉਂਦੇ ਆ, ਕਿ ਵੀਡੀਓ ਚੱਲ ਬਣਾਉਂਦੇ ਆ।
ਇਹ ਤਾਂ ਹੀ ਕਹਿੰਦਾ dubai ਬਹੁਤ ਸੋਹਣੀ ਆ, ਵੀਡੀਓ ਦੇਖ ਕੇ।
ਉਸਤਾਦ ਸਾਡਾ ਸ਼ਰਮਾਉਂਦਾ ਬਹੁਤ ਆ, ਥੋੜ੍ਹੀ ਜਿਹੀ ਸ਼ਰਮ ਦੂਰ ਕਰਨੀ ਆ, ਪਰ ਕਰਾਂਗੇ ਉਸਤਾਦ ਜੀ ਕੋਈ ਨਹੀਂ, ਆਪਾਂ ਸ਼ਰਮ ਥੋੜ੍ਹੀ ਦੂਰ ਕਰਨੀ ਆ ਤੁਹਾਡੀ, ਟੈਨਸ਼ਨ ਨਹੀਂ ਆ। ਜੇ ਨਹੀਂ ਹਟੀ ਸ਼ਰਮ ਤਾਂ ਕੋਈ ਚੱਕਰ ਨਹੀਂ, ਲਾਗੇ ਸਮੁੰਦਰ ਹੈਗਾ, ਸਮੁੰਦਰ 'ਚ ਛਾਲ ਮਰਵਾ ਦਾਂਗੇ। ਆ ਕਿਸ਼ਤੀਆਂ ਤੁਰੀਆਂ ਜਾਂਦੀਆਂ ਆ। ਉਸਤਾਦ ਅੱਗੇ ਕਹਿਣ ਡਿਆ, ਕਹਿੰਦਾ ਫੱਟੇ ਹਿਲਦੇ ਆ, ਕੋਈ ਚੱਕਰ ਲੱਗਦਾ। ਕਿਵੇਂ ਉਸਤਾਦ?
ਮੈਂ ਕਿਹਾ ਡਿੱਗ ਜੂਗੇ ਥੱਲੇ ਭੈਣ ਚੋਦ। ਚਲੋ ਕੋਈ ਚੱਕਰ ਨਹੀਂ, ਆਪਾਂ ਕਰਕੇ ਵੜਦੇ ਆ।
ਤੈਨੂੰ ਵੀਰੇ ਕਿੱਦਾਂ ਲੱਗਾ ਪੰਘੂੜਾ ਦੇਖ ਕੇ? ਸਾਨੂੰ ਤਾਂ ਨਾਮ ਪਤਾ ਹੀ ਨਹੀਂ ਪੰਘੂੜੇ ਦਾ। ਜਾਮ ਹੋਇਆ। ਚੱਲ ਆ, ਚੱਲ ਆ ਗਰੀਸ ਕਰਕੇ ਆਈਏ ਬਾਈ, ਚਲੋ ਡੱਬਾ ਚੱਕੋ ਗਰੀਸ ਦਾ ਇੱਕ। ਬਾਬਾ ਜੀ ਇੱਦਾਂ ਗੱਲ ਚੱਕਰ ਕੁਛ ਨਹੀਂ ਆ, ਥੋੜ੍ਹੀ ਜਿਹੀ ਬਕਚੋਦੀ ਕਰਦੇ ਰਹਿੰਦੇ ਆ, ਸਾਡਾ ਕੰਮ ਹੀ ਇੱਦਾਂ ਦਾ ਆ। ਸਾਡੇ ਨਾਲ ਇੱਕ ਕੋਈ ਬੰਦੇ ਨੇ ਘੂਸੀ ਵੀ ਹੋਰ ਦਿੱਤੀ ਆ, ਉਹ ਆਇਆ ਨਹੀਂ ਸਾਡੇ ਨਾਲ। ਚਲੋ ਉਹ ਜੋ ਵੀ ਹੈ, ਜਿੱਦਾਂ ਵੀ ਹੈ, ਅਸੀਂ ਉਹਨੂੰ ਸਵੇਰ ਦੀ ਉਹਦੀ ਵੇਟ ਕਰ ਰਹੇ, ਪਰ ਸਾਡੇ ਨਾਲ ਜੋ ਕੀਤਾ, ਚਲ ਮਾੜਾ ਵੀ ਕੀਤਾ, ਚੰਗਾ ਵੀ ਕੀਤਾ। ਚਲੋ ਅਗਲੇ ਨੇ ਆਪਣੀ ਫੈਮਿਲੀ ਨਾਲ ਘੁੰਮਣਾ ਘੁੰਮਣਾ, ਚਲੋ ਕੋਈ ਨਹੀਂ, ਪਰ ਸਾਡੇ ਨਾਲ ਚੰਗਾ ਜਿਹਾ ਹੀ ਨਹੀਂ ਲੱਗ ਰਿਹਾ। ਚਲੋ ਬਾਕੀ ਤੁਹਾਨੂੰ ਮਿਲਦੇ ਥੋੜ੍ਹਾ ਅੱਗੇ ਜਾ ਕੇ, ਠੀਕ ਹੈ। ਅਸੀਂ ਥੋੜ੍ਹਾ ਜਿਹਾ ਉੱਥੋਂ ਐਂ ਹੋ ਕੇ ਫੇਰ ਅਸੀਂ ਘੁੰਮ ਕੇ ਇੱਦਾਂ ਆ ਗਏ ਹਾਂ। ਅਤੇ ਸਾਨੂੰ ਆਹ ਜਗ੍ਹਾ ਬਹੁਤ ਪਸੰਦ ਆਈ ਆ। ਅਤੇ ਭਾਜੀ ਕਹਿੰਦਾ ਇੱਥੋਂ ਥੋੜ੍ਹਾ ਵਧੀਆ ਵਿਊ ਦਿਖਦਾ ਆ, ਇੱਧਰ ਸਾਰੀਆਂ ਬਿਲਡਿੰਗਾਂ ਆ ਜਾਂਦੀਆਂ ਆ ਅਤੇ ਇੱਧਰ ਆਪਣੇ ਪੰਘੂੜੇ ਆ ਜਾਂਦੇ ਆ। ਅਤੇ ਆਪਾਂ ਮੈਂ ਕਿਹਾ ਚੱਲ ਸਹੀ ਆ, ਇੱਥੇ ਸਹੀ ਆ ਫਿਰ। ਅਤੇ ਉਸਤਾਦ ਕਹਿੰਦਾ ਇੱਕ ਨਵਾਂ ਬੜਾ ਟਰੈਂਡ ਚੱਲਦਾ ਪਿਆ ਆ, ਹੈਂ
ਕੀ ਕਹਿੰਦਾ ਵਾ?
ਹੈਂ ਪੰਘੂੜਾ ਆ ਦੇਖੋ, ਪੰਘੂੜਾ ਪੰਘੂੜਾ ਹੀ ਆ, ਸਾਡੇ ਕੋਲ ਪੰਘੂੜਾ ਹੀ ਆ, ਹੈਗਾ ਹੈਗਾ ਆ।
ਪੰਘੂੜਾ ਪੰਘੂੜਾ ਹੀ ਆ, ਸਮੁੰਦਰ ਸਮੁੰਦਰ ਹੀ ਆ, ਹੈਗਾ ਹੀ ਹੈਗਾ ਹੀ ਆ,
ਇੱਧਰ ਦੇਖੋ ਕਿਸ਼ਤੀਆਂ ਕਿਸ਼ਤੀਆਂ, ਬਿਲਡਿੰਗਾਂ ਬਿਲਡਿੰਗਾਂ, ਅਸੀਂ ਹੈਗੇ ਹੈਗੇ ਆ, ਅਸੀਂ ਹੈਗੇ ਹੈਗੇ ਆ।
dubai dubai ਆ।
ਪਰ ਇੱਕ ਗੱਲ ਭਾਜੀ ਸਾਡੇ ਨਾਲ ਥੋੜ੍ਹੀ ਮਾੜੀ ਹੋਣ ਡਈ ਆ ਉਸਤਾਦ, ਤੇ ਇੱਕ ਦਿਨ ਮੈਂ ਕਿਹਾ ਮਾੜੀ ਆਪਣੇ ਨਾਲ ਹੋਣ ਡਈ ਆ। ਬੰਦੇ 'ਤੇ ਕੇਸ ਕਰਨਾ ਆ, ਕਰਨਾ ਤਾਂ ਹੈਗਾ ਲਾਜ਼ਮ ਹੈ ਭਾਜੀ, ਅਸੀਂ ਤੇਰੇ 'ਤੇ ਕੇਸ ਕਰਨਾ ਆ। ਤੂੰ ਪਹਿਲਾਂ ਦੱਸ ਇੰਨਾ ਲੰਮਾ ਕਿਉਂ ਆ? ਕੁਦਰਤ ਕੁਦਰਤੀ ਦੀ ਹੈ ਯਾਰ, ਇਹ ਚੱਕਰ ਕੁਛ ਹੈ, ਕੁਛ ਲੋਚਾ ਆ।
ਲੰਮਾ ਲੰਮਾ ਹੈਗਾ ਆ, ਹੈਗਾ ਆ।
ਹੈਗਾ ਆ ਲੰਮਾ, ਹੈਗਾ ਹੈਗਾ ਆ। ਨਹੀਂ ਨਹੀਂ, ਐਂ ਕਰ ਦੇ ਵੀ, ਏਦਾਂ ਕਰ, ਹੈਗਾ ਹੈਗਾ ਆ।
ਚਲੋ ਕੋਈ ਨਹੀਂ, ਬਾਕੀ ਤੁਸੀਂ ਦੇਖੋ ਬਹੁਤ ਵਧੀਆ ਵਿਊ ਆ ਤੇ ਦੇਖਣ ਨੂੰ ਜੀ ਇਹ ਬਹੁਤ ਵਧੀਆ ਲੱਗਦਾ ਵਿਊ, ਬਹੁਤ ਸੋਹਣਾ ਆ ਤੇ ਬਿਲਡਿੰਗ ਵੀ ਸੋਹਣੀਆਂ ਲੱਗਦੀਆਂ, ਲਾਈਟਾਂ ਲੂਟਾਂ ਚੱਲਣ ਡੀਆਂ।
ਟਾਈਮ।
ਤੇ ਬਾਕੀ ਇੱਧਰ ਤੇ ਆਹ ਵਾ ਇੱਧਰ ਸਾਡਾ ਰੋਡ ਆ ਤੇ ਆਹ ਪੰਘੂੜਾ ਆ।
ਬਸ ਜਿਹੜੇ ਕੰਮ ਕਾਰ ਧੰਦੇ ਹੁੰਦੀ
ਹਾਂ, ਤੇ ਬਾਕੀ ਦੇਖਦੇ ਹਾਂ, ਚੱਲਦੇ ਹਾਂ। ਹੋ ਗਿਆ ਸਾਨੂੰ ਘੰਟਾ ਆਏ ਹੋਏ ਨੂੰ ਤੇ ਅਸੀਂ ਨਿਕਲਦੇ ਹਾਂ, ਬਸ ਚੱਲ ਜਾਣਾ ਹੁਣ ਥੋੜ੍ਹੇ ਟਾਈਮ ਤੱਕ। ਬਾਕੀ ਸਾਡਾ ਉਸਤਾਦ ਥੋੜ੍ਹਾ ਜਿਹਾ ਸਾਈਡ 'ਚ ਸੀਗਾ, ਮੈਂ ਕਿਹਾ ਚਲੋ ਭਾਈ ਨੂੰ ਥੋੜ੍ਹਾ ਜਿਹਾ ਆਪਾਂ ਖੁਸ਼ ਖੁਸ਼ ਕਰਾ ਕੇ ਲੈ ਕੇ ਆਉਂਦੇ ਹਾਂ। ਹਾਂ, ਉਸਤਾਦ ਨੂੰ ਫੋਨ ਇੱਕ ਆ ਗਿਆ, ਬਸ ਉਸਤਾਦ ਸਾਡੇ ਜੀ ਉੱਥੇ ਬਹਿ ਗਏ, ਪਤਾ ਨਹੀਂ ਪੱਥਰ ਜਿਹੇ ਦੇ ਕਰਕੇ ਨਾ ਸਾਨੂੰ ਪਤਾ ਨਹੀਂ ਪੱਥਰ ਤੇ ਕਾਹਤੋਂ ਅਸੀਂ ਬਹਿ ਗਿਆ। ਇਹ ਸੋਚਿਆ ਹੈਗਾ ਕੋਈ ਗੱਲ ਉੱਦਾਂ ਹੋਈ, ਫਿਰ ਘਰੇ ਫੋਨ ਕਰਦਾ ਆ। ਜਦੋਂ ਲਾਗੇ ਗਏ ਤੇ ਉੱਥੇ ਕਹਿੰਦਾ ਯਾਰ ਪੁਰਾਣੀ ਦਾ ਫੋਨ ਆ ਗਿਆ। ਮੈਂ ਕਿਹਾ ਤੁਹਾਡਾ ਭਲਾ ਹੋ ਜਾਵੇ ਯਾਰ, ਆਹ ਹੋ ਗਿਆ, ਆਹ ਲੁੱਚਾ ਕੰਮ ਹੋ ਗਿਆ ਸਾਡੇ ਨਾਲ। ਬੜੀ ਮੁਸ਼ਕਿਲ ਨਾਲ ਉੱਥੋਂ ਤੋਰ ਕੇ ਲੈ ਕੇ ਇਹਨੂੰ ਆਏ ਇੱਥੇ ਤੱਕ। ਮੈਂ ਕਿਹਾ ਚੱਲ ਹੁਣ, ਕਹਿੰਦਾ ਮੈਂ ਛਾਲ ਮਾਰਨੀ ਆ। ਮੈਂ ਕਿਹਾ ਭਰਾਵਾ ਛਾਲ ਨਾ ਮਾਰੀ, ਸਾਡੇ ਪੱਲੇ ਪੈ ਜਾਣਾ। ਜਿੰਮ ਕਿਹਨੇ ਕਰਵਾਉਣਾ ਆ ਹਨਾ ਵੀ, ਜਿੰਮ ਕਿਹਨੇ ਕਰਵਾਉਣਾ ਇਹ ਤਾਂ ਦੱਸੋ ਨਾ ਉਸਤਾਦ।
ਜਿਮ ਹੈਗਾ ਹੈਗਾ ਆ, ਹੈਗੀ ਹੈਗੀ ਆ, ਕਰਾਂਗੇ ਕਰਾਂਗੇ।
ਉਸਤਾਦ, ਉਸਤਾਦ ਮੇਰੀ ਗੱਲ ਸੁਣ, ਹੈਗੀ ਹੈਗੀ, ਪਰ ਇੱਕ ਗੱਲ ਦੱਸਾਂ, ਤੁਸੀਂ ਆਹ ਕੰਮ ਨਹੀਂ ਕਰਨਾ ਹੈ, ਛਾਲ ਨਹੀਂ ਮਾਰਨੀ, ਠੀਕ ਆ?
ਨਹੀਂ ਨਹੀਂ।
ਸਹੀ ਹੈ, ਜਿੱਦਾਂ ਸਾਡੀ ਬੋਡੀ ਬੋਡੀ ਬਣ ਜੂਗੀ ਉਦੋਂ ਛਾਲ ਮਾਰਦੀ, ਕੋਈ ਚੱਕਰ ਨਹੀਂ, ਅਸੀਂ ਤੈਨੂੰ ਆਪ ਆਵਾਂਗੇ ਛੱਡਣ, ਕਹਿਣਾ ਮਾਰ ਭਰਾ ਛਾਲ ਹੁਣ।
ਕਹਿਣਾ ਤੂੰ ਕੀ ਸੁੱਟਣ ਦਿਆ ਆਪਣਾ ਸਹੀ ਸਲਾਹ ਨਹੀਂ ਦੇਣ ਦਿਆ।
ਚੱਲ ਕੋਈ ਨਹੀਂ ਉਸਤਾਦ, ਆਪਣਾ ਇੱਕ ਬੰਦਾ ਘੱਟ ਹੈ ਨਾ ਅੱਜ।
ਸੁੱਖਾ ਭੈਣ ਚੋ।
ਜਦ ਗਾਲਾਂ ਨਾ ਕੱਢੋ, ਫੁੱਦੂ ਆ, ਫੁੱਦੂ ਆ, ਗਾਲਾਂ ਨਾ ਕੱਢੋ, ਹੈ ਵੋਹੀ ਹੈ, ਗਾਲਾਂ ਨਾ ਕੱਢੋ, ਫੀਲ ਨਾ ਕਰਾਓ, ਹੈਗਾ ਆ, ਫੀਲ ਨਾ ਕਰਾਓ।
ਉਹ ਗਾਲਾਂ ਜੋਗੀ ਆ ਭੈਣ ਚੋ, ਫੁੱਦੂ ਆ। ਹੈਗਾ ਹੈਗਾ ਆ।
ਚਲੋ ਕੋਈ ਨਹੀਂ, ਘੁੰਮ ਲਾਂਦੋ, ਘੁੰਮ ਲਾਂਦੋ। ਹੋਰ ਵੀਰੇ ਗੱਲਾਂ ਬਾਤਾਂ, ਚਲੋ ਚਲੀਏ ਫਿਰ ਅੱਗੇ, ਥੋੜ੍ਹਾ ਅੱਗੇ ਜਾ ਕੇ ਆਉਂਦੇ ਹਾਂ, ਘੁੰਮ ਫਿਰ ਕੇ ਆਉਂਦੇ ਹਾਂ। ਚਲੋ ਠੀਕ ਹੈ ਜੀ, ਥੋੜ੍ਹਾ ਜਿਹਾ ਅੱਗੇ ਘੁੰਮ ਫਿਰ ਕੇ ਆਉਂਦੇ ਹਾਂ, ਬਾਕੀ ਤੁਹਾਨੂੰ ਵਿਊ ਦਿਖਾਉਂਦੇ ਹਾਂ, ਠੀਕ ਆ। ਤੇ ਦੂਜੀ ਸਾਈਡ ਆਪਣੇ ਤਾਂ ਕਿਸ਼ਤੀਆਂ ਹੈਗੀਆਂ ਤੇ ਇੱਧਰ ਵੀ ਕਿਸ਼ਤੀਆਂ ਹੈਗੀਆਂ ਤੇ ਬਿਲਡਿੰਗਾਂ ਆ, ਤੇ ਥੋੜ੍ਹਾ ਅੱਗੇ ਨੂੰ ਤੁਰ ਕੇ ਜਾ ਕੇ ਆਉਂਦੇ ਹਾਂ ਫਿਰ। ਚਲੋ ਹੁਣ ਕਰਨਾ ਕੀ, ਆਏ ਤਾਂ ਹੈਗੇ ਆ ਕੱਲ੍ਹ ਨੂੰ ਕੰਮਾਂ 'ਤੇ ਫਿਰ ਦੁਬਾਰਾ। ਤੇ ਇੱਧਰ ਰੋਡ ਆ ਤੇ ਬਾਕੀ ਤੁਹਾਨੂੰ ਅੱਗੇ ਆਪਾਂ ਤੁਹਾਨੂੰ ਵਿਊ ਦਿਖਾਉਂਦੇ ਹਾਂ। ਉਸਤਾਦ ਇਹਨੂੰ ਮਾੜਾ ਪਿੱਛੇ ਰੱਖ ਸਕੂਟਰ ਵਾਲੇ ਰਾਹ ਤੋਂ, ਨਾਲ ਲੈ ਜਾਣਾ ਬਿਠਾ ਕੇ, ਬਾਅਦ ਚੋਂ ਕਹਿਣਾ ਵੀ ਬੰਦਾ ਮਿਸਿੰਗ ਹੋ ਗਿਆ। ਮਾਹੌਲ ਵਧੀਆ ਆ, ਥੋੜ੍ਹੀ ਗਰਮੀ ਆ ਤੇ ਬਾਕੀ ਵੋਟਾਂ ਇੱਦਾਂ ਖੜ੍ਹ ਗਈਆਂ ਹੁਣ ਤੇ ਤੁਰੇ ਜਾਂਦੇ ਆ। ਤੇ ਬਾਕੀ ਅੱਗੇ ਤੁਹਾਨੂੰ ਅੱਗੇ ਜਾ ਕੇ ਮਰੀਨਾ ਵਾਲੀ ਸਾਈਡ ਤੁਹਾਨੂੰ ਦਿਖਾਉਂਦੇ ਆ। ਬਾਜ਼ਾਰ ਲਈ ਬਹੁਤ ਕਾਫੀ ਦਿਨਾਂ ਬਾਅਦ ਆਏ ਆ ਘੁੰਮਣ ਵਾਸਤੇ, ਨਾ ਟਾਈਮ ਸਾਨੂੰ ਨਹੀਂ ਮਿਲਦਾ ਸੀਗਾ। ਮੈਂ ਕਿਹਾ ਚੱਲ ਥੋੜ੍ਹਾ ਘੁੰਮ ਫਿਰ ਲੈਂਦੇ ਹਾਂ, ਹੋਰ ਦਾ ਕੋਈ ਕੰਮ ਆਪਾਂ ਨੂੰ ਹੈ ਤਾਂ ਹੈ ਨਹੀਂ, ਅੱਜ ਵਿਹਲੇ ਆ। ਉਸਤਾਦ ਤੁਰੇ ਜਾਂਦੇ, ਜਾਣਾ ਵੀ ਕਿੱਥੇ ਪਤਾ ਵੀ ਹੈ ਤੁਹਾਨੂੰ?
ਮੈਨੂੰ ਆਪ ਨਹੀਂ ਪਤਾ।
ਹੈਂ, ਮੇਰੇ ਤੋਂ ਬਿਨਾਂ ਪੁੱਛੇ ਤੁਸੀਂ ਜਾਣਦੇ ਆ, ਕੇਸ ਕਰਾਉਣਾ ਤੁਹਾਡੇ ਤੇ ਮੈਂ।
ਐ ਕੋਚ ਸਾਹਿਬ ਯਾਰ, ਕੋਚ ਸਾਹਿਬ ਸੱਚੀ ਆ ਸਾਈਡ 'ਚ ਆ ਜੇ। ਮੈਂ ਦੱਸਾਂ ਨਾ, ਮੈਂ
ਕੋਰ ਸਾਹਿਬ ਸਾਈਡ ਨਹੀਂ, ਕੋਰ ਸਾਹਿਬ ਸੀਰੀਅਸ ਆ।
ਨਹੀਂ, ਗੱਲ ਕੁਝ ਨਹੀਂ ਹੈ, ਕਰਦੇ ਇਹਦਾ ਕੋਈ ਨਹੀਂ ਹੱਲ, ਸਾਡੇ ਕੋਲ ਹੱਲ ਹੈਗਾ ਆ। ਕੋਈ ਨਹੀਂ, ਕੋਈ ਨਹੀਂ ਕੋਚ ਸਾਹਿਬ, ਤੇਰਾ ਹੱਲ ਕਰਦੇ ਆ, ਟੈਨਸ਼ਨ ਨਹੀਂ। ਬਾਕੀ ਤੁਸੀਂ ਦੇਖੋ ਕੋਚ ਸਾਹਿਬ, ਕਿੱਦਾਂ ਲੱਗ ਰਿਹਾ ਤੁਹਾਨੂੰ ਵਿਊ? ਵਧੀਆ ਲੱਗ ਰਿਹਾ ਵਾ ਉਹਦਾ ਵੈਸੇ ਦੂਜੀਆਂ ਸਾਈਡਾਂ ਤੋਂ ਪਰੇ ਹੋ ਕੇ?
ਬਹੁਤ ਵਧੀਆ।
ਹੈਂ, ਮੈਂ ਤੁਹਾਨੂੰ ਪੁੱਛਣਾ ਭਾਜੀ, ਉਹਦਾ ਦੂਜੀਆਂ ਸਾਈਡਾਂ ਤੋਂ ਪਰੇ ਹੋ ਕੇ ਤੁਹਾਨੂੰ ਉਹਦਾ ਮਾਹੌਲ ਵਧੀਆ ਲੱਗ ਰਿਹਾ, ਨਹੀਂ ਲੱਗ ਰਿਹਾ?
हैं। प्यारी समझ गई।
ਬਸ ਏਦਾਂ ਹੱਸ ਕੇ ਦਿਖਾ ਦਾਂਗਾ ਤੁਹਾਨੂੰ।
ਭੋਰਤੀ ਭੋਰਤੀ।
ਚਲੋ ਬਾਕੀ ਤੁਹਾਨੂੰ ਦਿਖਾਉਂਦੇ ਆ। ਉਹ ਇੱਥੇ ਭੋਰ ਨਹੀਂ ਆਏ, ਹੋਰ ਕੀ ਕਰਨ ਆਏ ਆ? ਅੱਗੇ ਸ਼ਾਇਦ ਆ ਬੀਚ ਦਾ ਸਿਸਟਮ ਬਣਾਇਆ ਹੋਇਆ ਆ ਤੇ ਜਾਂਦੇ ਆ, ਜਾ ਕੇ ਆਪਾਂ ਦੇਖਦੇ ਆ ਕੀ ਹਿਸਾਬ ਕਿਤਾਬ ਆ। ਉੱਦਾਂ ਸਾਨੂੰ ਹਿਸਾਬ ਕਿਤਾਬ ਪਤਾ ਹੈ ਨਹੀਂ ਆ, ਪਤਾ ਕਰ ਲੈਂਦੇ ਆ। ਆਹ ਭਰਾ ਸਾਡੇ ਨੂੰ ਹਿਸਾਬ ਨੂੰ ਪਤਾ ਹੈ। ਉਸਤਾਦ ਜੀ, ਕਿੱਦਾਂ ਤੁਹਾਨੂੰ ਕੋਈ ਹਿਸਾਬ ਕਿਤਾਬ ਪਤਾ ਇੱਥੇ ਦਾ? ਪਰ ਛੱਡੋ ਯਾਰ, ਤੁਸੀਂ ਕਹਿੰਦੇ ਪਹਿਲੀ ਵਾਰ ਹੀ ਆਏ ਆ। ਚਲੋ ਕੋਈ ਨਹੀਂ। ਉਸਤਾਦ ਜੀ ਯਾਰ, ਗੱਲ ਪਤਾ ਕੀ ਆ, ਇੱਕ ਫੋਨ ਦਾ ਪੰਗਾ ਆ, ਫੋਨ ਜੇਬ 'ਚ ਨਹੀਂ ਪੈਂਦਾ, ਚਲਾਈ ਜਾਣਾ ਚਲਾਈ ਜਾਣਾ। ਬਾਕੀ ਦੇਖੋ ਥੱਲੇ ਆ ਗਏ ਆ ਤੇ ਇਧਰ ਬੀਚ ਆ, ਆ ਬੀਚ ਵਾਲਾ ਮਾਹੌਲ ਬਣਿਆ ਹੋਇਆ। ਹੋਰ ਕਰਨਾ ਕੀ ਆ,
ਸਾਰੀ ਸਾਲਾ ਕਿੰਨਾ ਦੂਰ ਲੱਗਦਾ ਯਾਰ।
ਕਾਫੀ ਦੂਰ ਲੱਗਦਾ ਸੀਗਾ ਤੇ ਆ ਤਾਂ ਗਏ ਆ। ਲਓ ਜੀ, ਆਪਾਂ ਥੱਲੇ ਆ ਗਏ ਸੀਗੇ ਤੇ ਥੱਲੇ ਦਾ ਵਿਊ ਦੇਖੋ। ਹਾਂ, ਲੱਗੇ ਹੋਏ ਆ ਬੈਂਚ ਬੁੰਚ ਲੱਗੇ ਹੋਏ ਆ ਤੇ ਛਤਰੀਆਂ ਲੱਗੀਆਂ ਆ। ਇਹ ਫਿਰ ਦਿਨ ਨੂੰ ਹੀ ਹੁੰਦਾ ਮੇਰੇ ਹਿਸਾਬ ਨਾਲ। ਤੇ ਇੱਧਰ ਵੀ ਲੱਗੀਆਂ ਹੋਈਆਂ।
ਰਾਤ ਨੂੰ ਤੇ ਛਤਰੀ ਦੇ ਥੱਲੇ।
ਰਾਤ ਨੂੰ ਇਹ ਤੇ ਛਤਰੀ ਬੰਦ ਹੁੰਦੀ ਆ, ਦਿਨ ਨੂੰ ਛਤਰੀਆਂ ਖੁੱਲੀਆਂ ਹੁੰਦੀਆਂ ਭਾਜੀ। ਕੀ ਕਰੀਏ, ਜਾਣਾ ਪੈਂਦਾ ਹੈ, ਘੁਮਾਉਣਾ ਪੈਂਦਾ ਹੈ, ਦਿਖਾਉਣਾ ਪੈਂਦਾ ਹੈ ਵਿਊ ਜਾ ਕੇ। ਹਨੇਰਾ ਹੋ ਗਿਆ ਸਾਰਾ ਦਾ, ਦਿਨ ਨੂੰ ਹੋਣਾ ਚਾਹੀਦਾ ਹੈਗਾ ਹੈ, ਦਿਨ ਨੂੰ ਹੋਣਾ ਚਾਹੀਦਾ ਹੀ ਵੈਸੇ। ਸੌਰੀ ਵੀਰ ਜੀ, ਦੇਖਿਆ ਨਹੀਂ ਆ, ਸਾਨੂੰ ਚੱਕਰ ਹੋ ਗਿਆ, ਗਲਤੀ ਹੋ ਗਈ, ਆਮ ਸੌਰੀ
Sorry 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 sorry.
ਹੈ। ਤੇ ਆ ਇੱਧਰ ਵੀ ਪੌੜੀਆਂ ਪੂੜੀਆਂ ਬਣੀਆਂ ਹੋਈਆਂ, ਬੈਂਚ ਬੁੰਚ ਲੱਗੇ ਹੋਏ ਆ। ਮਤਲਬ ਦਿਨ ਨੂੰ ਆਉਣਾ ਹੋਵੇ ਤੇ ਨਜ਼ਾਰੇ ਨਾਲ ਮਤਲਬ ਬਹਿ ਸਕਦੇ। ਤੇ ਸਾਹਮਣੇ ਆਹ ਵਿਊ ਆ, ਆਹ ਸਮੁੰਦਰ ਆ ਜੀ ਤੇ ਉਹ ਸਾਹਮਣੇ ਪੰਘੂੜਾ ਲੱਗਾ ਆਪਣਾ, ਆਪਣਾ ਨਹੀਂ, ਇੱਥੇ ਦਾ ਇਹਨਾਂ ਦਾ। ਹੋਰ ਕੁਛ ਨਹੀਂ, ਤੇ ਆਪਾਂ ਤੁਰੇ ਜਾਂਦੇ ਆ, ਹੋਰ ਕੁਛ ਨਹੀਂ। ਬਾਕੀ ਤੁਹਾਨੂੰ ਅੱਗੇ ਜਾ ਕੇ ਦਿਖਾਉਂਦੇ ਆ।
ਮੈਨੂੰ ਲੱਗਦਾ ਬਾਰ ਬਾਰ ਬਣੇ ਆ। ਆ ਬਾਰ ਬਣੇ ਹੋਏ ਆ। ਹਾਂ ਉਸਤਾਦ, ਇਹ ਬਾਰ ਬਣੇ ਆ
ਬਾਹਰ ਬਾਹਰ ਬਣਿਆ, ਬਾਹਰ ਬਾਹਰ ਬਣਿਆ।
ਵਿਸਕੀ ਵਾਲੇ, ਬਾਹਰ ਬਾਹਰ ਹੀ ਬਣੇ ਆ, ਹੋਰ ਅੰਦਰ ਥੋੜੀ ਵੜ ਸਕਦੇ ਆ। ਬੇਬੀ ਬੇ ਬੀਬਾ ਬੇ, ਬੀਬਾ ਬੇ, ਉਹ ਬੀਬਾ ਬੇ ਲਿਖਿਆ ਮੈਂ ਸਾਹਮਣੇ ਬੀਬਾ ਬੇ। ਰਾਤ ਦੇ 11 ਵੱਜ ਗਏ ਆ, ਘਰ ਨਹੀਂ ਜਾਣਾ, ਮੰਮੀ ਤੇਰੀ ਉਡੀਕਦੀ ਹੋਣੀ ਕਾਕਾ। ਭਾਜੀ ਮੈਂ ਕਿਹਾ ਮੰਮੀ ਉਡੀਕਦੀ ਹੋਣੀ ਇਹਦੀ ਘਰ, ਸਾਡਾ ਮੁੰਡਾ ਨਹੀਂ ਆਇਆ।
ਮੁੰਡਾ ਗੋਰੀਆਂ ਤੇ ਫਿਰਦਾ ਹੈ।
ਇਹ ਬੰਦਾ ਬੜਾ ਫਨੀ ਹੈ ਯਾਰ, ਜਮਾ ਹੀ ਫਨੀ ਹੈ।
ਆਪਣੇ ਉੱਥੇ ਜਾਣਾ ਨਾ, ਮੈਂ ਘਰੋਂ ਜਾਣਾ ਤੇ ਮੈਨੂੰ ਰੱਖ ਲਈ।
ਹਾਂ ਫੇਰ ਬੋਲੀ ਠੀਕ ਹੈ ਨਾ। ਆਏ ਬਾਕੀ ਛੱਡੋ, ਇੱਧਰ ਇਹਨੂੰ ਛੱਡੋ, ਇਹਨੂੰ ਛੱਡੋ, ਇਹਨੂੰ ਉਸਤਾਦ ਜੀ ਨੂੰ ਛੱਡੋ।
Normal in Dubai.
ਬਾਕੀ ਤੁਸੀਂ ਵਿਊ ਦੇਖੋ, ਹਨੇਰਾ ਹੋ ਗਿਆ ਪਰ ਵਿਊ ਦੇਖੋ ਤੁਸੀਂ ਰਾਤ ਦੇ ਟਾਈਮ ਦੁਬਈ, ਖੂਬਸੂਰਤੀ ਦੁਬਈ ਦੀ ਰਾਤ ਦੇ ਟਾਈਮ। ਤੇ ਆਹ ਕਹਿੰਦਾ ਮੈਂ ਕਿਸ਼ਤੀ ਚਲਾਉਣੀ ਆ, ਉਹ ਗੱਡੀ ਖੜੀ ਨਾ, ਮੈਂ ਇਹਨੂੰ ਕਿਹਾ ਉਹਦੇ ਵਿੱਚ ਤੇਰੇ ਪੈਰ ਨਹੀਂ ਪਹੁੰਚਣੇ ਹੈਗੇ, ਪਰ ਬੰਦਾ ਮੰਨਦਾ ਨਹੀਂ ਪਿਆ।
ਕਿਸ਼ਤੀ ਵਾਲੀ ਕੈਬ ਹੈ।
ਕਹਿੰਦਾ ਚਲਾਉਣੀ ਆ, ਕਹਿੰਦਾ ਭਾਵੇਂ 18 ਲੱਗ ਜੇ ਭਾਵੇਂ ਮੇਰਾ 50 ਲੱਗ ਜੇ, ਕਹਿੰਦਾ ਮੈਂ ਤੂਤੀ ਬੁਲਾਉਣੀ ਆ। ਇੱਕ ਦੀ ਤੂਤੀ ਬੁਲਾਈ ਅਸੀਂ 25 ਪਿੰਡਾਂ 'ਚ, ਕਹਿੰਦਾ ਸਾਡੀ ਵੀ ਬੋਲਣੀ ਚਾਹੀਦੀ ਆ। ਹੈਂ ਉਸਤਾਦ, ਇਹ ਤਾਂ ਚੰਗੀ ਰੌਣਕ ਲੱਗੀ ਹੋਈ ਹੈ,
ਉਹ ਭਗਤੀ ਤੇ ਬੈਠੀ ਵੀ ਉਸਤਾਦ ਉਹਦੇ।
ਤੇ ਬਥੇਰੀ ਰੌਣਕ ਲੱਗੀ ਹੈ। ਦੇਖੋ ਇਹ ਪੂਰੇ ਬਣੇ ਹੋਏ ਆ। ਤੇ ਸੜ ਨਾ ਰੀਸ ਕਰ, ਹਾਂ ਤੈਨੂੰ ਦੱਸੀ ਜਾਂਦਾ। ਚਲੋ ਬਾਕੀ ਤੁਹਾਨੂੰ ਅੱਗੇ ਜਾ ਕੇ ਵੀਡੀਓ ਦਿਖਾਉਂਦੇ ਆ, ਠੀਕ ਆ, ਥੋੜੇ ਛੋਟੇ ਛੋਟੇ ਕਲਿੱਪ।
ਐ ਨਾ ਬੋਲ, ਐ ਨਾ ਬੋਲ, ਅਗਲੇ ਪਤਾ ਨੀ ਬਦਾਮ ਖਾ ਖਾ ਕੇ ਅੱਗੇ ਹੱਪਰੇ ਹੁੰਦੇ ਆ, ਉਹਨਾਂ ਤੈਨੂੰ ਫੜ ਲੈਣਾ।
ਇਹ ਨਹੀਂ ਭਰਾ, 10 12 12 ਨਿਆਣੇ ਆ ਇਹਨਾਂ ਦੇ, ਰੁਕਦੇ ਨਹੀਂ ਇਹ।
ਹਾਂ ਹਾਂ, ਤੂੰ ਉਹਦਾ ਕੁਝ ਜਾਣਦੇ, ਤੇਰਾ ਕੁਝ ਰਹਿਣਾ ਨਹੀਂ, ਉਹਨੇ ਤੈਨੂੰ ਰਗੜ ਦੇਣਾ, ਉਹਨੇ ਚੰਗੀ ਤਰ੍ਹਾਂ ਮਸਲ ਦੇਣਾ।
ਆਪਣੀ ਉਮਰ 60, ਆਪਣੀ ਉਮਰ 60 ਦੇ ਉੱਤੇ।
ਖਜੂਰਾਂ ਖਾਧੀਆਂ ਉਹਨੇ।
Wait a minute. Who are you?
ਆਏ ਆਏ ਆ ਕੀਤੀ ਗੱਲ, ਆ ਕੀਤੀ ਗੱਲ ਯੂਰਪ ਵਾਲੀ। ਨਹੀਂ ਯਾਰ, ਇਹ ਬਲੌਗ ਦੇ ਵਿੱਚ ਨਹੀਂ ਆਊਗਾ, ਇਹ ਬਾਹਰ ਹੀ ਰਹੂਗਾ।
ਆਪਾਂ ਵੀ ਪੰਜਾਬੀ ਗਾਣਾ ਏਦਾਂ।
ਲੋ ਜੀ ਮਿੱਤਰੋ, ਬਸ ਜਾ ਰਹੇ ਹੁਣ ਵਾਪਸ ਤੇ ਉਸਤਾਦ ਕਹਿੰਦਾ ਚਲੀਏ, ਟਾਈਮ ਵੀ ਬਹੁਤ ਜ਼ਿਆਦਾ ਹੋ ਗਿਆ, 11:30 ਹੋ ਗਏ ਆ ਤੇ ਮੈਂ ਕਿਹਾ ਚਲੋ ਚੱਲਦੇ ਆ ਫਿਰ। ਤੇ ਉਸਤਾਦ ਵੀ ਹੁਣ ਕਹਿੰਦਾ ਚਲੀਏ ਹੁਣ ਘਰ ਨੂੰ, ਟਾਈਮ ਕਾਫੀ ਹੋ ਗਿਆ, ਸਵੇਰ ਨੂੰ ਭਾਈ ਦੀ ਫਿਰ ਡਿਊਟੀ ਆ ਤੇ ਆਪਣੀ ਵੀ ਆ। ਤੇ ਬਾਕੀ ਤੁਸੀਂ ਆਹ ਦੇਖ ਲਓ ਮਰੀਨਾ ਦਾ ਬਸ ਆਹੀ ਮਾਹੌਲ ਭੂਲ ਆ ਰਾਤ ਨੂੰ, ਤੇ ਬਾਕੀ ਦਿਨ ਨੂੰ ਥੋੜ੍ਹਾ ਜਿਹਾ ਹੁੰਦਾ ਆ, ਸ਼ਾਮ ਦੇ ਟਾਈਮ ਵਧੀਆ ਕਰੇਜ਼ ਹੁੰਦਾ ਆ, ਤੇ ਹੁਣ ਵੀ ਹੈਗਾ ਆ, ਪਰ ਅੱਜ ਐਤਵਾਰ ਆ ਤਾਂ ਕਰਕੇ ਫਿਰ ਵੀ ਚਲੋ ਥੋੜ੍ਹਾ ਠੀਕ ਆ। ਬਾਕੀ ਫਰਾਈਡੇ ਨੂੰ ਵੀ ਵਧੀਆ ਹੁੰਦਾ ਆ, ਤੇ ਆਉਣਾ ਚਾਹੀਦਾ, ਘੁੰਮਣਾ ਫਿਰਨਾ ਚਾਹੀਦਾ ਆ ਸਾਰਿਆਂ ਨੂੰ ਕਦੇ ਨਾ ਕਦੇ। ਚਲੋ ਆਓ, ਅਸੀਂ ਹੁਣ ਜਾ ਰਹੇ ਹਾਂ ਥੱਲੇ ਨੂੰ ਤੇ ਪਤਾ ਨਾ ਉੱਪਰ ਆ, ਉੱਪਰ ਆਪਣੇ ਆਉਣਾ ਇੱਧਰ ਆ ਗਏ ਨੇ ਝੂਲੇ ਵਗੈਰਾ। ਚਲੋ ਚੱਲਦੇ ਪਏ ਹਾਂ ਹੁਣ, ਟਾਈਮ ਵੀ ਕਾਫੀ ਹੋ ਗਿਆ, 12 ਵੱਜ ਗਏ ਆ ਤੇ ਗਰਮੀ ਬਹੁਤ ਲੱਗ ਗਈ ਆ। ਤੇ ਬਾਕੀ ਤੁਹਾਡੇ ਸਾਹਮਣੇ ਦੇਖੋ ਆਹ ਚੀਜ਼ ਆ, ਆ ਬਣੀਆਂ ਹੋਈਆਂ ਆ ਤੇ ਉਧਰ ਪੰਘੂੜਾ ਲੱਗਾ ਆ। ਤੇ ਬਾਕੀ ਆਹ ਇੱਥੇ ਆਹ ਛਤਰੀਆਂ ਜਿਹੀਆਂ ਲੱਗੀਆਂ ਹੋਈਆਂ, ਦੇਖਣ ਨੂੰ ਵੀ ਸੋਹਣੀਆਂ ਲੱਗਦੀਆਂ। ਤੇ ਬਾਕੀ ਇੱਧਰ ਵੀ ਹੈਗੀਆਂ ਤੇ ਕੁਛ ਉੱਪਰ ਵੀ ਹੈਗੀਆਂ। ਤੇ ਬਾਕੀ ਹੁਣ ਖਾਲੀ ਹੋ ਗਿਆ ਕਰੇਜ਼, ਰਸ਼ ਰੁਸ਼ ਘੱਟ ਗਿਆ ਆ। ਹੁਣ ਅਸੀਂ ਵੀ ਜਾ ਰਹੇ ਹਾਂ ਥੱਲੇ। ਤੇ ਹੁਣ ਕੀ ਕਰਨਾ ਇੱਥੇ ਪੈਸੇ ਕਮ ਸੇ ਕਮ ਟੀਵੀ ਵੀ ਹੈ ਯਾਰ। ਬਾਕੀ ਇੱਧਰ ਪੂਰੀਆਂ ਗਰਮੀ 'ਚ ਘੁੰਮ ਕੇ ਕਿੱਦਾਂ ਦਾ ਲੱਗਿਆ? ਮੂੰਹ ਦਿਖਾਉਣ ਨੂੰ ਨਹੀਂ ਗਿਆ ਸੀ ਹੈਂ ਤੁਸੀਂ?
ਹੋ ਗਿਆ।
ਘੈਂਟ ਹੈ ਭਾਈ। ਗਰਮੀ ਨਾਲ ਸਾਡਾ ਢੂਆ ਪਾੜ ਗਿਆ ਤੇ ਕਹਿੰਦੇ ਬਹੁਤ ਘੈਂਟ ਹੈ।
ਇੰਨੀ
ਦੇਖੋ ਜੀ, ਇੱਦਾਂ ਦੀਆਂ ਗੱਲਾਂ ਹੁੰਦੀਆਂ, ਇੱਦਾਂ ਦੇ ਭਰਾ ਨਾਲ ਹੁੰਦੇ ਆ,
ਇੱਦਾਂ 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 ਦੀ ਇੱਦਾਂ ਇੱਦਾਂ ਦੀ ਗਰਮੀ ਕਦੇ ਕਦੇ ਪੈਂਦੀ ਜੀ ਸਾਨੂੰ।
ਲੱਗ ਜਾਂਦੀ ਆ, ਕੀ ਕਰੀਏ। ਆਏ ਉਹ ਅਗਲੀ ਕਿੱਧਰ ਹੈ ਲਿਫਟ? ਹਾਂ, ਆਪਣੀ ਲਿਫਟ ਥੱਲੇ ਆ। ਨਹੀਂ, ਹਾਂ ਉੱਪਰ ਜਾਣਾ। ਆ ਗਏ, ਆ ਗਏ, ਆ ਗਏ ਜੀ, ਆ ਗਏ। ਪਾਰਕਿੰਗ 'ਚ ਆ ਗਏ ਆ ਜੀ। ਚਿੱਟੇ ਰੰਗ ਦੀ, ਚਿੱਟੇ ਰੰਗ ਦੀ।
260 399।
ਭਾਈ ਸੁੱਚ ਦਬਾਓ ਗੱਡੀ ਦਾ, ਭਾਈ ਗੱਡੀ ਦਾ ਸੁੱਚ ਦਬਾਓ। ਭਾਈ ਐਂ ਦਬਾ ਦਿਓ, ਸਾਊਂਡ ਆਉਣਾ ਚਾਹੀਦਾ। ਲਾਈਟਾਂ ਤਾਂ ਨਹੀਂ ਜਗਣੀਆਂ, ਇੰਡੀਕੇਟਰ ਖਰਾਬ ਏਦਾਂ ਕਰਦੇ।
ਇਹਨੂੰ ਮੁੱਕਾ ਮਾਰ ਲਓ ਫਿਰ ਜ਼ਿਆਦਾ ਚੀਂ ਚੀਂ ਸੁਣਨੀ ਆ। ਹਾਂਜੀ, ਮਿਲੀ ਮਸ਼ੀਨ
ਹਾਏ
ਮਿਲਾ?
ਹੋ ਗਿਆ।
ਕੀ ਕਹਿੰਦੇ, ਕੀ ਕਹਿੰਦੇ?
ਕੁਛ ਨਹੀਂ, ਮਸ਼ੀਨ ਲੱਗੀ ਹੋਈ ਇੱਥੇ, ਪਰਚੀ ਤੇ ਕੁਛ ਨਹੀਂ, ਹੁਣ ਜਾ ਕੇ ਸਕੈਨ ਹੋਇਆ ਇਹਨਾਂ ਦਾ ਬਾਹ ਨਹੀਂ ਹੋਇਆ ਤਾਂ ਫੇਰ ਦੇਖੀ ਇਹਨਾਂ ਦੀ, ਫਿਰ ਮੈਂ ਕੁਛ ਨਹੀਂ ਕਰ ਸਕਦੇ।
ਪਰਚੀ ਦਿੱਤੀ? ਬੜਾ
Nice.
ਥੋੜਾ ਭਾਈ ਅੱਗੇ ਨੂੰ ਕਰ ਲਾ,
ਲਓ ਜੀ ਭਾਈਓ, ਆਪਾਂ ਨਿਕਲ ਗਏ ਆ ਬਾਹਰ ਨੂੰ।
ਹੋਰ ਕਰ ਲਾ, ਉੱਪਰ ਨੂੰ ਕਰ ਲਾ।
ਸਾਰਾ 60 ਦਿਰਮ ਦੀ ਲਈ ਆ ਆਪਾਂ ਪਾਰਕਿੰਗ, ਇੰਡੀਆ ਦਾ ਬਣ ਗਿਆ 1500। ਠੀਕ ਹੈ, ਤਾਂ ਇੰਨੇ ਰਿਚ ਬੰਦੇ ਨੇ ਆਪਾਂ।
ਆ ਗਿਆ ਜੀ
ਚਲੋ ਜੀ, ਪੈ ਗਏ ਹੁਣ ਆਪਾਂ ਆਪਣੇ ਰਾਹ, ਜਾ ਕੇ ਸੋਈਏ। ਰਾਤ ਦੇ ਵੱਜ ਗਏ 12 ਤੇ ਦੇਖਦੇ ਹੁਣ।
ਆਪਾਂ ਆ ਗਏ ਜੀ ਹੁਣ ਇਬਨ ਬਤੂਤਾ। ਇੱਥੋਂ ਆਪਾਂ ਹੁਣ ਕਰ ਜਾਣਾ ਫ੍ਰੀ ਰਾਈਡ। ਤੇ ਅਸੀਂ ਕੇਸ ਕਰਨਾ ਉਹਦੇ ਤੇ
ਸੁਖੇ ਅੱਜ ਫੇਰ ਆਪਾਂ ਇਕੱਲੇ ਹੀ ਆ, ਪਰ ਚੱਲ ਕੋਈ ਨਾ, ਤੂੰ ਪਾਰਟੀਆਂ ਕਰ, ਤੈਨੂੰ ਸਾਡੇ ਨਾਲ ਨਹੀਂ ਪਾਰਟੀਆਂ ਜੱਚਦੀਆਂ, ਤੂੰ ਮੇਰਾ ਵੀਰ ਪਾਰਟੀਆਂ ਕਰ, ਸੁੱਖ ਰੱਖ।
ਦਾਤ ਬਖਸ਼ੇ,
ਤੈਨੂੰ ਦੋ ਵਾਰ ਕਹਿ ਲਿਆ, ਤੀਜੀ ਵਾਰ ਤੈਨੂੰ ਹੁਣ ਕਹਿਣਾ ਨਹੀਂ ਆਪਾਂ। ਚੱਲ ਹੁਣ ਹਾਂ ਹਾਂ, ਪਰ ਤੇਰੇ ਵਾਂਗੂ ਨਾ ਹੋਵੇ।
ਨਿਆਣੇ ਜੰਮਣ ਤੇਰੇ ਵਧੀਆ ਵਧੀਆ ਸੋਨੇ ਵਰਗੇ। ਹਾਂ।
ਉਹਨੂੰ
ਤੇਰੇ ਵਾਂਗੂ ਹੋਣ ਕਾਲੇ ਕਾਲੇ।
ਉਹ ਬਸ ਉਹਨਾਂ ਨੂੰ ਪ੍ਰਮਾਤਮਾ ਕਿਆ ਹਾਂ, ਬਹੁਤ ਵਧੀਆ ਜਿਹੜੀ ਉਹ ਹਾਂ, ਤੇ ਚਲੋ ਕੋਈ ਨਾ, ਸਾਨੂੰ ਕਿਸੇ ਨਾਲ ਕੋਈ ਗਿਲਾ ਸਿਕਵਾ ਨਹੀਂ, ਆਪਾਂ ਘੁੰਮੋ ਫਿਰੋ।
ਦਾਤ ਬਖਸ਼ੇ। ਤੇ ਸਾਡਾ ਪੇ ਇਦਾਂ ਦਾ ਸੀ। ਘੁੰਮੋ ਫਿਰੋ, ਐਸ਼ ਕਰੋ।
ਹੁਣ ਆਪਾਂ ਕਿਹੜਾ ਟਰਨ ਲੈਣਾ ਭਾਜੀ?
ਆਪਾਂ ਹੁਣ ਲੈਫਟ ਲੈਣ ਲੱਗੇ ਆ ਤੇ ਗੁਰਦੁਆਰਾ ਸਾਹਿਬ ਤੋਂ ਆਪਾਂ ਸਿੱਧਾ ਨਿਕਲ ਜਾਣਾ।
ਲੈਫਟ ਨੂੰ, ਖੱਬੇ ਨੂੰ ਮੁੜ ਕੇ ਜਾਣਾ ਵੇ ਸਾਰਾ ਗੁਰਦੁਆਰਾ ਸਾਹਿਬ ਨੂੰ ਮੱਥਾ ਟੇਕ ਕੇ ਆਪਾਂ ਨਿਕਲ ਜਾਣਾ ਅੱਗੇ ਨੂੰ। ਹੈ ਉੱਥੋਂ ਜਰਾ ਫੋਨ ਡਿੱਗ ਗਿਆ ਸੀ ਬਾਈ। ਮੈਂ ਆਇਆ, ਮੇਰੇ ਤੋਂ ਹੀ ਡਿੱਗਿਆ ਸੀ ਬਾਈ। ਹਾਂ, ਤੋ ਇਦਾਂ ਨਹੀਂ ਆਪਾਂ ਕਹਿ ਸਕਦੇ ਕਿ dubai 'ਚ ਕੁਝ ਵੀ ਨਹੀਂ ਹੈ। ਦੇਖੋ ਹੈਗੇ ਆ ਝਾੜ ਝੂੜ ਹੈਗੇ ਆ ਇੱਥੇ, ਇਹ ਝਾੜੀਆਂ ਵੀ ਹੈਗੀਆਂ ਇੱਥੇ,
ਝਾੜੀਆਂ ਵੀ ਹੈਗੀਆਂ, ਝਾੜ ਵੀ ਹੈਗੇ ਆ।
Nice.
ਤੇ ਕੋਈ ਚੱਕਰ ਨਹੀਂ। ਦੇਖੋ ਨਜ਼ਾਰਾ ਆ, ਰਾਤ ਦਾ ਟਾਈਮ ਦੇਖੋ 12 ਵਜੇ, ਵਧੀਆ।
ਇਹ ਦੇਖੋ, ਇਹ ਲਾਈਟ ਦੇਖੋ, ਫੁੱਲ ਵੀ ਹੋ ਜਾਂਦੀ, ਘੱਟ ਵੀ ਹੋ ਜਾਂਦੀ ਆ।
ਆ ਘੱਟ ਵੀ ਹੋ ਜਾਂਦੀ ਹੈ। ਗੱਡੀ ਸਾਡੇ ਕੋਲ ਹੈਗੀ ਆ, ਤੇ ਆਪਣੇ
ਲਓ ਜੀ, ਲਓ ਜੀ, ਆਹ ਲਾਈਟਾਂ ਜਗ ਰਹੀਆਂ ਆਪਣੀ ਗੱਡੀ ਦੀਆਂ ਤੇ ਇਹ ਵੀ ਜਗ ਰਹੀ ਆ, ਜਗ ਰਹੀ ਆ।
ਜਗਰੀਆਂ ਜਗਰੀਆਂ, ਹਾਂ ਜਗ ਰਹੀਆਂ, ਬੰਦ ਹੋ ਰਹੀ ਆ, ਹੋ ਰਹੀ ਆ, ਹੋ ਰਹੀ ਆ ਹੁਣ।
ਇਹ ਬੰਦ ਹੋ ਰਹੀ ਆ, ਹੋ ਰਹੀ ਆ, ਹੌਲੀ ਹੋ ਰਹੀ ਆ, ਹੋ ਰਹੀ ਆ। ਗੁਰਦੁਆਰਾ ਸਾਹਿਬ ਜੀ ਤੇ ਆਹ ਆਪਣਾ ਗੁਰਦੁਆਰਾ ਸਾਹਿਬ ਆ ਤੇ ਆਪਣਾ ਮੰਦਿਰ, ਆਪਣਾ ਮੰਦਿਰ ਆ।
ਚਲੋ ਹਾਂ ਆ ਗੁਰਦੁਆਰਾ ਸਾਹਿਬ ਜੀ ਤੇ ਆਪਣੇ ਮੰਦਿਰ ਨੇ ਇੱਥੇ ਦੀ ਕਲਾ ਚ ਰੱਖਣ ਸਾਰੇ ਨੂੰ।
ਬਾਬਾ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ, ਸਾਰਿਆਂ ਨੂੰ ਖੁਸ਼ ਰੱਖੇ, ਤੰਦਰੁਸਤੀ ਬਖਸ਼ੇ।
ਹਾਂਜੀ,
ਠੀਕ ਹੈ ਜੀ। ਆਹ ਬਾਕੀ ਇਹਦੇ ਚਰਚ ਵੀ ਹੈਗੀ ਆ, ਅੱਗੇ ਮਸਜਿਦ ਵੀ ਹੈਗੀ ਆ, ਵੀ ਹੈਗੀ ਆ, ਸਭ ਕੁਛ ਹੈ
ਚਰਚ ਵੀ ਹੈ, ਸਭ ਕੁਝ ਹੈ, ਸਭ ਕੁਝ ਹੈ, ਬਸ ਸੁੱਖਾ ਨਹੀਂ ਹੈ।
ਆਪਣੇ। ਬਸ
ਸੁੱਖੇ ਫੇਰ ਤੂੰ ਗੱਦਾਰੀ ਕੀਤੀ ਆ।
ਸੁੱਖੇ ਨੇ ਸਾਡੇ ਨਾਲ ਨਹੀਂ ਗਦਾਰੀ, ਚਲੋ ਕੋਈ ਨਹੀਂ, ਘੁੰਮ ਲਾਂ ਦੋ।
ਗੱਦਾਰੀ ਕਵਾਂਗੇ ਇਹਨੂੰ, ਹੋਰ ਕੀ ਕਵਾਂਗੇ
ਇੱਕ ਵਾਰ ਆਪਾਂ ਕਹਿ ਅੜੇ ਆ, ਹੁਣ ਲੋਕਾਂ ਨੂੰ ਪਤਾ ਹੈ ਉਹ ਹੈ ਉਹ
ਇਹ ਗੱਲ।
Sorry, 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 sorry.
ਪਰ ਚਲੋ ਕੋਈ
ਮਾਈ ਗੋਡ, ਆਹ ਗੱਲ ਨਹੀਂ ਕਹਿਣੀ ਸੀ। ਇਹ ਤੈਨੂੰ ਕਿਹਨੇ ਕਹੀ ਸੀ ਇਹ ਗੱਲ ਦੱਸਣ ਨੂੰ? ਪਬਲਿਕ 'ਚ ਕਿਉਂ ਸ਼ੇਅਰ ਕੀਤੀ? ਇਹ ਆਪਣੇ ਦੋਵਾਂ ਵਿੱਚ ਭਾਜੀ ਗੱਲ ਸੀਗੀ।
ਤਿੰਨਾਂ ਚ ਸੀ, ਉਹਨੂੰ ਪਤਾ ਹੀ ਆ।
ਉਹ ਤੀਜੇ ਨੂੰ ਪਤਾ ਲੱਗ ਗਿਆ, ਹੁਣ ਤੀਜੇ ਨੇ ਰੋਲਾ ਪਾਣਾ ਭਾਜੀ।
ਤੂੰ ਪਾ ਮੇਰਾ ਵੀਰ ਰੌਲਾ ਸੁੱਖਾ।
ਐ ਨਾ ਕਹਿ ਯਾਰ, ਮੇਰਾ ਪੁੱਤ ਆ ਉਹ, ਮੇਰਾ ਦਿਲ ਦਾ ਟੋਟਾ ਹੈ, ਏਦਾਂ ਨਾ ਕਹਿ।
ਹਾਂ, ਪਰ ਚਲੋ ਕੋਈ ਨਾ, ਭੋਰਤੀ ਭੋਰਤੀ ਫੇਰ ਕੀ ਆ, ਭੋਰਤੀ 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 ਭੋਰਨੀ ਸੀ, ਭੋਰਤੀ ਸੁੱਕਾ ਹੀ ਸੀ ਉਹ।
ਭੋਰਨੀ ਸੀ, ਭੋਰਤੀ ਭੋਰਤੀ ਭੋਰਨੀ ਸੀ ਕਿਉਂ ਜਾਂ ਹੋਰ ਕੋਈ ਨਹੀਂ ਕਰ ਸਕਦਾ।
ਚਲੋ ਜੀ
ਵੀਡੀਓ ਨੂੰ ਲਾਈਕ ਕਰੋ, ਭਾਵੇਂ ਸ਼ੇਅਰ ਵੀ ਕਰਿਓ, ਕੋਈ ਚੱਕਰ ਨਹੀਂ, ਪਰ ਚੈਨਲ ਨੂੰ ਸ਼ੱਕਰਪਾਰਾ ਕਰਿਓ, ਸਹੀ ਹੈ? ਸੌਰੀ, ਸਬਸਕ੍ਰਾਈਬ ਕਰਿਓ ਬਾਈ ਸਾਹਿਬ।
ਠੀਕ ਹੈ ਜੀ।
ਓਕੇ ਜੀ, ਸਾਰਿਆਂ ਨੂੰ love you, good night, take care, bye bye, have a nice day. Have a nice day. ਅਸਲਾਮ ਵਾਲੇਕੁਮ। ਤੁਹਾਡਾ ਏਰੀਆ ਵੀ ਆ ਗਿਆ।
ਓਕੇ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਮਿਲਦੇ ਆ ਅੱਗੇ ਨੂੰ ਹੈ ਅਗਲੀ।
ਲਓ ਜੀ, ਤੁਹਾਡਾ ਏਰੀਆ ਵੀ ਆ ਗਿਆ।
ਓਕੇ ਜੀ, ਬਹੁਤ ਬਹੁਤ ਧੰਨਵਾਦ ਭਰਾ ਦਾ, ਸਤਿ ਸ੍ਰੀ।
ਬਾਏ ਬਾਏ, ਸਤਿ ਸ੍ਰੀ ਅਕਾਲ।